ਕਈ ਸਾਲਾਂ ਬਾਅਦ ਭੈਣ ਦੇ ਘਰ ਹੋਇਆ ਮੁੰਡਾ, ਮਾਸੀ ਨੇ ਹਸਪਤਾਲ ਵਿੱਚ ਕਰਤਾ ਆ ਕੰਮ। ਅਕਸਰ ਹੀ ਜਦੋਂ ਕਿਸੇ ਦੇ ਘਰ ਔਲਾਦ ਨਹੀਂ ਹੁੰਦੀ ਤਾਂ ਪਤਾ ਨਹੀਂ ਉਹ ਪਰਿਵਾਰ ਕਿੰਨੀਆਂ ਸੁੱਖਾਂ ਸੁੱਖਦਾ ਹੈ ਅਤੇ ਕਿੰਨੇ ਡਾਕਟਰਾਂ ਦੇ ਚੱਕਰ ਲਾਉਂਦਾ ਏ। ਪਰ ਹੁਣ ਬੱਚਾ ਹੋਣ ਦੀ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਝੋਲੀ ਅੱਡ ਕੇ ਬੱਚੇ ਨੂੰ ਫੜ ਰਹੀ ਏ। ਦਰਅਸਲ ਬੱਚਾ ਫੜ ਰਹੀ ਔਰਤ ਇਸ ਬੱਚੇ ਦੀ ਮਾਸੀ ਹੈ। ਦਰਅਸਲ ਇਸ ਦੀ ਭੈਣ ਦੇ ਘਰ ਕਈ ਸਾਲਾਂ ਤੋਂ ਕੋਈ ਵੀ ਬੱਚਾ ਨਹੀਂ ਹੋਇਆ ਸੀ, ਪਰ ਜਦੋਂ ਅਖੀਰ ਕਾਫੀ ਲੰਮੇ ਸਮੇਂ ਬਾਅਦ ਇਸ ਪਰਿਵਾਰ ਵਿੱਚ ਬੱਚੇ ਦੀ ਘਾਟ ਪੂਰੀ ਹੋਈ ਅਤੇ ਇਸ ਘਰ ਵਿੱਚ ਮੁੰਡੇ ਨੇ ਜਨਮ ਲਿਆ, ਤਾਂ ਇਸ ਬੱਚੇ ਦੀ ਮਾਸੀ ਨੇ ਹਸਪਤਾਲ ਵਿੱਚ ਝੋਲੀ ਅੱਡ ਕੇ ਨਰਸ ਤੋਂ ਬੱਚਾ ਆਪਣੀ ਝੋਲੀ ਵਿੱਚ ਪਵਾਇਆ ਅਤੇ ਬੱਚੇ ਦੇ ਪੈਰ ਚੁੰਮ ਕੇ ਰੱਬ ਦਾ ਸ਼ੁਕਰਾਨਾ ਕੀਤਾ। ਸੋ ਅਕਸਰ ਹੀ ਕਈ ਵਾਰ ਦੇਖਿਆ ਗਿਆ ਹੈ ਕਿ ਜਿੰਨਾ ਟਾਈਮ ਘਰ ਵਿੱਚ ਔਲਾਦ ਨਹੀਂ ਹੁੰਦੀ, ਮਾਂ-ਪਿਓ ਨੂੰ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਟੇਕਣੇ ਪੈਂਦੇ ਨੇ। ਉੱਥੇ ਹੀ ਦੂਜੇ ਪਾਸੇ ਕਈ ਵਾਰ ਇਹ ਵੀ ਦੇਖਿਆ ਗਿਆ ਹੈ ਕਿ ਔਲਾਦ ਹੋਣ ਤੋਂ ਬਾਅਦ ਔਲਾਦ ਹੀ ਮਾਂ-ਪਿਓ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕਰ ਦਿੰਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।